ਜਮ ਕੰਕਰ ਨੇੜ ਨ ਆਵੇ ਰਾਮ। ਮਤ ਕੇ ਜਾਪੇ ਸਾਹੋ ਆਵੇ ਕੇ ਨ ਆਵੇ ਰਾਮ। ਮਤ ਕੇ ਜਾਪੇ ਸਾਹੋ ਆਵੇ ਕੇ ਨ ਆਵੇ ਰਾਮ। ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ। ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ। ਵਾਹਿਗੁਰੂ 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 ਵਾਹਿਗੁਰੂ। ਮਤ ਕੇ ਜਪੋ ਆਵੇ ਕੇ ਨ ਆਵੇ ਰਾਮ। ਮਤ ਕੇ ਜਾਪੇ ਸਾਹੋ ਆਵੇ ਕੇ ਨ ਆਵੇ ਰਾਮ। ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ। ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ, ਮੇਰੀ ਜਿੰਦੜੀਏ ਵਾਹਿਗੁਰੂ।
ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਜਾਪੇ ਸਾਹੁ ਆਵੇ ਕੇ ਨਾ ਆਵੇ ਰਾਮ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਗੁਰਮੁਖ ਬਹੁਤੀ ਲੋੜ ਨਹੀਂ ਆਪਾਂ ਨੂੰ ਸਾਰਿਆਂ ਨੂੰ ਗੁਰਮੁਖ ਪਿਆਰਿਓ ਆਪਣੇ ਆਪ ਹੀ ਜਾਣਕਾਰੀ ਹੁੰਦੀ ਹੈ ਵੀ ਹਰੀ ਦਾ ਪਰਮੇਸ਼ਰ ਦਾ ਸਿਮਰਨ ਕਰਨ ਦੇ ਆ ਇੱਕ ਖਿਨ ਵੀ ਢਿੱਲ ਨਹੀਂ ਕਰਨੀ ਚਾਹੀਦੀ। ਪਤਾ ਨਹੀਂ ਦੂਸਰਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ। ਗੁਰਮੁਖ ਪਿਆਰਿਓ, ਕਈ ਵਾਰ ਇੱਕ ਹੁੰਦੀ ਹੱਡ ਬੀਤੀ, ਇੱਕ ਹੁੰਦੀ ਜੱਗ ਅੱਖਾਂ ਦੇ ਸਾਹਮਣੇ ਕਈ ਵਾਰ ਦਰਸਾਇਆ ਜਾਂਦਾ। ਕੱਲ੍ਹ ਹੀ ਕਾਲੀਏ ਨਗਰ ਤੋਂ ਇੱਕ ਗੁਰਮੁਖ ਪਿਆਰਾ ਭਾਈ ਬਿਕਰ ਸਿੰਘ ਚੰਗੇ ਜੀਵਨ ਵਾਲਾ ਵਿਚਾਰਾ, ਉਹਨਾਂ ਨੇ ਸਹਿਜ ਪਾਠ ਕੀਤਾ
ਵਾਹਿਗੁਰੂ।
ਤੇ ਸਾਰਾ ਸਹਿਜ ਪਾਠ ਉਹਨਾਂ ਨੇ ਭਾਈ ਕਰ ਲਿਆ, ਚੇਤੇ ਰੱਖਦੇ ਆ। ਤੇ ਬਦਫੈਲੀਆਂ ਵੀ ਅਸੀਂ ਤਾਂ ਹੀ ਕਰਦੇ ਪਏ ਆ ਵੀ ਸਾਨੂੰ ਮੌਤ ਦਾ ਚੇਤਾ ਭੁੱਲ ਚੁੱਕਾ ਹੈ ਗੁਰੂ ਪਿਆਰਿਓ।
ਨਹੀਂ
ਇਹ ਪਾਪ ਕਿਉਂ ਕੀਤੇ? ਇਹ ਮਾਇਆ ਦੀ ਖਾਤਰ ਚਾਉ ਟਕਿਆਂ ਦੀ ਖਾਤਰ ਗੰਗੂ ਨੇ ਕਿਉਂ ਪਾਪ ਕੀਤਾ? ਉਹ ਸਮਝਦਾ ਸੀ ਵੀ ਸ਼ਾਇਦ 4 ਵਰਿਆਂ ਦੀ ਜਿਹੜੀ ਉਮਰ ਹੈ ਉਹਦੇ ਵਿੱਚ ਧਨ ਦੀ ਲੋੜ ਹੈ, ਇਕੱਤਰ ਕਰਨ ਦੀ ਧਨ ਦੀ ਲੋੜ ਹੈ।
ਸਤਿਗੁਰੂ
ਪਰ ਉਹਨਾਂ ਰੱਬ ਦੇ ਪਿਆਰਿਆਂ ਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਕੋਈ ਬਹੁਤੀ ਵੱਡੀ ਖੇਡ ਨਹੀਂ, ਇਹ 4 ਦਿਨ ਦੀ ਖੇਡ ਹੈ। ਅੱਜ ਦਾ ਹਾਲਾਤ ਜਿਹੜੇ ਸਾਡੇ ਬਣੇ ਪਏ ਨੇ ਗੁਰਮੁਖੋ, ਅਸੀਂ ਕਰਦੇ ਕੀ ਪਏ ਆ? ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਹੇ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਤੁਹਾਡਾ ਮਾਰ ਆਪਣੇ ਹਾਥ
ਅਸੀਂ ਦੁਨੀਆ ਦੇ ਦੀਨ ਖਾਤਰ ਗੁਰਮੁਖ ਪਿਆਰਿਓ ਆਪਣਾ ਦੀਨ ਗਵਾਈ ਜਾਂਦੇ ਆ। ਇੱਕ ਘੰਟੇ ਗੁਰਮੁਖੋ ਵੀਜ਼ਾ ਲੈਣਾ ਹੋਵੇ ਅਮਰੀਕਾ ਕੈਨੇਡਾ ਦਾ ਤਾਂ ਅਸੀਂ ਧੜਾ ਧੜ ਸਿਰ ਮਨਾਈ ਜਾਂਦੇ ਗੁਰਮੁਖ ਪਿਆਰਿਓ। ਸਾਡੇ ਹਾਲਾਤ ਐਸੇ ਬਣੇ ਪਏ ਨੇ ਤੇ ਜੇ ਅਸੀਂ ਉਹਦੇ ਗੁਰੂ ਪਿਆਰਿਓ ਬਣਦੇ ਨਹੀਂ ਤੇ ਉਹ ਸਾਡੀ ਸਹਾਇਤਾ ਕਿੱਥੋਂ ਕਰੇਗਾ? ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਜੇ ਅਸੀਂ ਬਣ ਜਾਵਾਂਗੇ ਤੇ ਫਿਰ ਕੀ ਹੋਵੇਗਾ? ਸਦਾ ਅਭੰਗੰ ਬੇਪੂਤੇ।
ਬੇਪੁੱਤੇ
ਤੁਹਾਨੂੰ ਉਹਨੇ ਲਿਖ ਕੇ ਦਿੱਤਾ ਗੁਰਮੁਖ ਪਿਆਰਿਓ, ਤੁਸੀਂ ਗੁਰਬਾਣੀ ਪੜ੍ਹਨ ਵਾਲੇ ਸਿੰਘ ਹੋ। ਗੁਰਮੁਖ ਪਿਆਰਿਓ, ਆਪਾਂ ਆਮ ਕਹਿੰਦੇ ਵੀ ਕਿੱਥੇ ਲਿਖ ਕੇ ਦਿੱਤਾ ਕੋਈ ਗੱਲ? ਗੁਰਬਾਣੀ ਕਹਿੰਦੀ ਵੀ ਉਹਨੇ ਲਿਖ ਕਰਕੇ ਦਿੱਤਾ ਹੈ, ਸਦਾ ਅੰਗ ਸੰਗੇ ਅਭੰਗੰ ਬੇਪੂਤੇ ਅੰਗ ਮੈਂ ਆਪ ਹਾਂ।
ਬੇਪੁੱਤ।
ਇਸ ਕਰਕੇ ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦਾ ਹਮੇਸ਼ਾ ਵਾਸਤੇ ਸ਼ੁਕਰਾਨਾ ਕਰਿਆ ਕਰੀਏ ਤੇ ਇੱਕ ਖਿੰਨ ਵੀ ਗੁਰਮੁਖ ਪਿਆਰਿਓ ਢਿੱਲ ਜਿਹੜੀ ਹੈ ਉਹ ਆਪਾਂ ਨਹੀਂ ਕਰਨੀ। ਅੱਜ ਉਹਨਾਂ ਸ਼ਹੀਦਾਂ ਦੀ ਯਾਦ ਜਿੱਥੇ ਆਪਾਂ ਭਾਈ ਸ਼ੇਰ ਸਿੰਘ ਜੀ ਦੇ ਸੰਬੰਧ ਵਿੱਚ ਸੋ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸੋ ਅੱਜ ਉਹਨਾਂ ਸਾਹਿਬਜ਼ਾਦਿਆਂ ਦਾ ਜੀ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਮਾਤਾ ਗੁਜਰ ਕੌਰ ਜੀ ਦਾ ਵੀ ਸ਼ਹੀਦੀ ਦਿਹਾੜਾ ਆਪਾਂ ਸਾਰੇ ਗੁਰੂ ਪਿਆਰੇ ਰਲ ਮਿਲ ਕੇ ਮਨਾ ਰਹੇ ਹਾਂ। ਸੋ ਉਹਨਾਂ ਦੀ ਯਾਦ ਵਿੱਚ ਵੀ ਕੁਝ ਕਹਿਣਾ ਆਪਣਾ ਫਰਜ਼ ਬਣਦਾ ਗੁਰੂ ਪਿਆਰਿਓ, ਕਿਉਂਕਿ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ। ਕਈ ਹੁਣ ਕਹਿੰਦੇ ਨੇ ਭਾਈ ਇਹਨਾਂ ਦਿਨਾਂ ਵਿੱਚ ਪਕਵਾਨ ਨਹੀਂ ਤਿਆਰ। ਠੀਕ ਹੈ ਗੁਰਮੁਖ ਪਿਆਰਿਓ, ਆਪੋ ਆਪਣੀ ਗੁਰਮੁਖ ਪਿਆਰਿਓ ਮਿਸਾਲ ਦੇ ਤੌਰ ਤੇ ਜਿਸ ਤਰ੍ਹਾਂ ਜਿੰਨੀ ਕੁ ਕਿਸੇ ਦੀ ਮੱਤ ਹੈ ਉਹ ਆਪਣੀ ਮੱਤ ਅਨੁਸਾਰ ਵਰਤਦਾ ਵੀ ਹੈ। ਗੁਰਬਾਣੀ ਨੇ ਵੀ ਇਸ ਗੱਲ ਦੀ ਗੁਰਮੁਖ ਪਿਆਰਿਓ, ਗਵਾਹੀ ਭਰੀ ਹੈ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹੇ। ਜਿਸ ਤਰ੍ਹਾਂ ਦਾ ਵੀ ਕਿਸੇ ਦੀ ਮਨ ਦੀ ਭਾਵਨਾ ਹੈ ਕਰਨੀ ਚਾਹੀਦੀ ਹੈ ਭਾਈ, ਪਰ ਅਸਲ ਵਿੱਚ ਜਿਹੜੀ ਗੱਲ ਹੈ ਗੁਰਮੁਖ ਪਿਆਰਿਓ, ਜੋ ਉਹਨਾਂ ਸਾਹਿਬਜ਼ਾਦਿਆਂ ਦੀ ਆਂਦਰਾਂ ਦਾ ਤਾਜ ਬਣਿਆ ਸਾਡੇ ਸਿਰ ਦੇ ਉੱਤੇ ਜੋ ਖੀਚਾ ਹੈ, ਉਹਦਾ ਖਿਆਲ ਕਰਨਾ ਸਾਡਾ ਸਾਰਿਆਂ ਦਾ ਧਰਮ ਫਰਜ਼ ਬਣਦਾ। ਗੁਰਮੁਖ ਪਿਆਰੇ ਆਉਂਦੇ ਹੋ ਉਹ ਆਪਣੇ ਕੇਸ ਨਾ ਕਟਾਇਆ ਕਰੋ। ਇਹ ਹੈ ਉਹਨਾਂ ਰੱਬ ਦੇ ਪਿਆਰਿਆਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ। ਸੋ ਗੁਰਮੁਖ ਪਿਆਰਿਓ, ਜਦੋਂ ਇਹ ਤਾਜ ਹੀ ਸਾਡੇ ਸਿਰ ਦੇ ਉੱਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਰੱਖਿਆ ਹੈ, ਫਿਰ ਅਸੀਂ ਗਵਾਉਣੇ ਕਿਉਂ ਹੈ? ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੇ ਹਾਕਮਾਂ ਨੇ ਆਖਿਆ ਵੀ ਕੋਈ ਸਿਰ ਦੇ ਉੱਤੇ ਦਸਤਾਰ ਨਹੀਂ ਬੰਨ੍ਹ ਸਕਦਾ, ਘੋੜੀ ਤੇ ਨਹੀਂ ਚੜ੍ਹ ਸਕਦਾ, ਸ਼ਸਤਰ ਨਹੀਂ ਰੱਖ ਸਕਦਾ। ਸਤਿਗੁਰਾਂ ਆਖਿਆ ਸਾਡਾ ਸਿੱਖ ਹੀ ਉਹ ਹੈ ਜਿਹੜਾ ਸਿਰ ਦੇ ਉੱਤੇ ਦੂਰੀਆਂ ਦੂਰੀਆਂ ਦਸਤਾਰਾਂ ਬੰਨ੍ਹੇਗਾ, ਜਿਹੜਾ ਗੁਰੂ ਘੋੜੇ ਖਰੀਦ ਕੇ ਲੈ ਕੇ ਆਵੇਗਾ, ਚੰਗਾ ਸ਼ਸਤਰ ਰੱਖੇਗਾ, ਉਹ ਹੀ ਸਾਡਾ ਸਿੱਖ ਹੈ। ਇਹ ਸਾਰੀ ਦਾਤ ਤੁਹਾਨੂੰ ਗੁਰਮੁਖ ਪਿਆਰਿਓ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਆਪ ਉਹ ਭਾਵੇਂ ਗੁਰਮੁਖ ਪਿਆਰਿਓ ਸ਼ਹੀਦੀਆਂ ਦੇ ਜਾਮ ਪੀ ਗਏ। ਜੇ ਆਪਾਂ ਅੱਜ ਉਹਨਾਂ ਨੂੰ ਯਾਦ ਕਰਦੇ, ਬਾਬਾ ਜੀ ਦੀ 7 ਸਾਲ ਦੀ ਤੇ 9 ਸਾਲ ਦੀ ਉਮਰ ਹੈ, ਤੇ ਗੁਰਮੁਖ ਪਿਆਰਿਓ ਉਹਨਾਂ ਦਾ ਖੂਨ ਸਾਡੀਆਂ ਰਗਾਂ ਵਿੱਚ। ਤੇ ਗੁਰਮੁਖ ਪਿਆਰਿਓ ਕੀ ਹੋਇਆ ਅੱਗੇ ਗੁਰੂ ਕੇ ਸਿੱਖਾਂ ਨੇ ਵੇਖੋ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ ਵੀ ਉਹ ਬਾਬਾ ਬੰਦਾ 4 ਸਾਲ ਦਾ ਬੱਚਾ ਜੀ ਦਾ ਦਿਲ ਕੱਢ ਕੇ ਗੁਰਮੁਖ ਪਿਆਰਿਓ ਬਾਬਾ ਜੀ ਦੇ ਮੁਖ ਨੂੰ ਛੁਆਉਂਦੇ ਨੇ। ਅੱਗੇ ਕਿਤੇ ਗੁਰੂ ਕੇ ਸਿੱਖ ਕੁਰਬਾਨੀਆਂ ਕਰਨ ਵਾਲੇ ਘੱਟ ਨਹੀਂ। ਆ ਜਥੇਦਾਰ ਸਤਨਾਮ ਸਿੰਘ ਜੀ ਹੋਣੀ ਬੈਠੇ ਨੇ, ਇਹਨਾਂ ਨੂੰ ਪਤਾ ਅਜੋਕੇ ਸਮੇਂ ਵਿੱਚ ਵੀ ਗੁਰੂ ਕੇ ਸਿੱਖ ਬਹੁਤ ਹੋਏ। ਅੱਜ ਤਾਂ ਅਸੀਂ ਜਿਹੜੀ ਗੱਲ ਦਾ ਨਾਂ ਲੈ, ਉਹਨਾਂ ਦਾ ਖੂਨ ਸਾਡੀਆਂ ਰਗਾਂ ਵਿੱਚ ਕਿਸ ਤਰ੍ਹਾਂ ਵਸਿਆ।
ਵਾਹਿਗੁਰੂ।
ਭਾਈ ਗੁਰਦੇਵ ਸਿੰਘ ਜੀ ਹੋਏ ਆ ਸਮਾਨ ਵਾਲੇ ਸ਼ਹੀਦ ਹੋਏ ਆ। ਉਹਨਾਂ ਦੀ ਮਾਤਾ ਦਾ ਗੁਰਮੁਖ ਪਿਆਰਿਓ ਮੇਰੇ ਨਾਲ ਬੜਾ ਪ੍ਰੇਮ ਸੀ। ਮਹਿਤੇ ਜਾਣਾ ਤੇ ਸਾਡੇ ਕਮਰੇ ਵਿੱਚ ਹੀ ਰਹਿਣਾ। ਸੁਖਮਨੀ ਸਾਹਿਬ ਕੰਠ ਸੀ, 11 12 12 ਪਾਠ ਸੁਖਮਨੀ ਸਾਹਿਬ ਜੀ ਦੀ ਉਹ ਮਾਤਾ ਕਰਦੀ ਸੀ।
ਵਾਹਿਗੁਰੂ।
ਉਹਨਾਂ ਵਿੱਚੋਂ ਐਸੇ ਯੋਧੇ ਪੈਦਾ ਹੁੰਦੇ ਨੇ। ਤੇ ਅੱਜ ਜਿਹੜੀਆਂ ਮਾਤਾ ਆਪ ਨਿਤਨੇਮ ਨਹੀਂ ਕਰਦੀਆਂ, ਸੀਰੀਅਲ ਵੇਖਦੇ, ਡਰਾਮੇ ਵੇਖਦੇ ਆ, ਪ੍ਰਸ਼ਾਦਾ ਤਿਆਰ ਹੁੰਦਾ ਹੈ ਤੇ ਉੱਥੇ ਗੁਰਮੁਖ ਪਿਆਰਿਓ ਫਿਰ ਕੀ ਹਾਲਤ ਹੋਣਗੇ। ਉਸ ਗੁਰੂ ਕੇ ਪਿਆਰੇ ਨੂੰ ਗੁਰਮੁਖ ਪਿਆਰਿਓ ਤੱਤੇ ਸਰੀਏ ਕਰਕੇ ਤੇ ਕਹਿੰਦੇ ਪਤਾ ਕੀ ਸੀ, ਬਹੁਤੀ ਵੱਡੀ ਗੱਲ ਨਹੀਂ, ਇੱਕੋ ਗੱਲ ਕਹਿੰਦੇ ਸੀ ਵੀ ਤੂੰ ਆਪਣੇ ਮੁਖ 'ਚੋਂ ਇਹ ਕਹਿ ਦੇ ਵੀ ਅਸੀਂ ਖਾਲਿਸਤਾਨ ਦੇ ਹਾਮੀ ਨਹੀਂ।
ਵਾਹਿਗੁਰੂ।
ਤੇ ਉਹ ਗੁਰੂ ਕਾ ਪਿਆਰਾ ਕਹਿੰਦਾ ਸੀ ਵੀ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਦੇ ਨਾਲ ਦਰਸ਼ਨੀ ਡਿਉਢੀ ਵਿੱਚ ਖਲੋ ਕੇ ਆਖਿਆ ਵੀ ਅਸੀਂ ਖਾਲਿਸਤਾਨ ਲੈਣਾ ਹੈ, ਮੇਰੇ ਮੁਖ 'ਚੋਂ ਤੁਸੀਂ ਇਹ ਨਹੀਂ ਕਢਾ ਸਕਦੇ ਵੀ ਅਸੀਂ ਖਾਲਿਸਤਾਨ ਦੇ ਹਾਮੀ ਨਹੀਂ, ਖਾਲਿਸਤਾਨ ਲੈਣਾ ਹੈ ਤੇ ਲੈਣਾ ਹੀ ਲੈਣਾ ਹੈ। ਇਹ ਗੁਰਮੁਖੋ ਦਿਨ ਬਹੁਤੇ ਦੂਰ ਨਹੀਂ, ਜਿਹੜਾ ਆਪਾਂ ਪੜ੍ਹਦੇ ਆ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਉਹ ਰਾਜ ਖਾਲਸੇ ਨੇ ਗੁਰਮੁਖੋ ਕਰਨਾ ਹੀ ਕਰਨਾ ਹੈ। ਕਿਸੇ ਨੇ ਸਵਾਲ, ਮਾਤਾ ਜੀ ਨੇ ਬਾਬਾ ਜੀ ਹੋਣਾਂ ਨੇ ਉੱਥੇ 2-3 ਦਿਨ ਜਾਪ ਕੀਤਾ ਠੰਡੇ ਬੁਰਜ ਵਿੱਚ, ਤੇ ਉਹਦੇ ਨਾਲ ਹੋਇਆ ਕੀ? ਤੇ ਆਖਿਆ ਭਾਈ ਉਹਦਾ ਪ੍ਰਤਾਪ ਇਹ ਹੋਇਆ ਵੀ 5.5 ਸਾਲ ਲੱਗੇ ਤੇ ਜਿੱਥੇ ਹਾਕਮ ਰਾਜ ਕਰਦੇ ਸੀ, ਜਿੱਥੇ ਕਹਿਰ ਟੁੱਟਦਾ ਸੀ ਨਾ, ਤੇ ਉਸ ਸਿਮਰਨ ਦੀ ਤਾਕਤ ਨੇ ਇਹ ਕੀਤਾ ਵੀ ਗੁਰਮੁਖ ਪਿਆਰਿਓ ਬਾਬਾ ਬੰਦਾ ਸਿੰਘ ਬਹਾਦਰ ਨੇ ਵਜੀਦੇ ਨੂੰ ਟਾਹਲੀ ਨਾਲ ਪੁੱਠਾ ਬੰਨ੍ਹ ਕੇ ਜਿਉਂਦਾ ਸਾੜਿਆ। ਤੇ ਅੱਜ ਤੁਸੀਂ ਉੱਥੇ ਕੀ ਕਹਿੰਦੇ ਹੋ? ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਣਾ। ਸੋ ਤੁਸੀਂ ਸਰਹੰਦ ਵੀ ਕਹਿਣ ਵਾਸਤੇ ਤਿਆਰ ਨਹੀਂ, ਕਿਉਂਕਿ ਉਹ ਨੂੰ ਐਸਾ ਸਰਾਪ ਮਿਲਿਆ ਗੁਰੂ ਕੇ ਪਿਆਰਿਆਂ ਨੇ ਉਹ ਫਤਿਹਗੜ੍ਹ ਸਾਹਿਬ ਬਣਾ ਦਿੱਤਾ ਗੁਰੂ ਪਿਆਰਿਓ। ਤੇ ਅੱਗੋਂ ਸਵਾਲ ਕਰਨ ਵਾਲੇ ਨੇ ਸਵਾਲ ਕੀਤਾ ਭਾਈ ਵੀ ਉਦੋਂ ਤਾਂ ਦੋ ਗੰਗੂ ਸੀ, ਇੱਕ ਗੰਗੂ ਸੀ ਤੇ ਇੱਕ ਸੁੱਚਾ ਬ੍ਰਾਹਮਣ ਗੁਰਮੁਖ ਪਿਆਰਿਓ, ਉਹ ਗੰਗੂ ਦੋ ਸਨ ਤੇ ਅੱਜ ਤਾਂ ਪਗੂ ਨੇ। ਤੇ ਦੱਸਣ ਵਾਲੇ ਨੇ ਦੱਸਿਆ ਮਿੱਤਰਾ ਉਦਣ ਗੰਗੂ, ਅੱਜ ਜੇ ਗੰਗੂ ਵਧੇ ਨੇ ਨਾ ਤੇ ਅੱਜ ਸਿਮਰਨ ਕਰਨ ਵਾਲੇ ਵੀ ਬਹੁਤ ਜ਼ਿਆਦੇ ਨੇ। ਅੱਜ ਤੁਸੀਂ ਬਾਬਾ ਜੀ ਦੇ ਸਥਾਨ ਤੇ ਜਾਂਦੇ ਹੋ, ਅਨੇਕਾਂ ਸੰਗਤਾਂ ਗੁਰਮੁਖ ਪਿਆਰੇ ਗੁਟਕਾ ਸਾਹਿਬ ਲੈ ਕੇ ਸੁਖਮਨੀ ਸਾਹਿਬ ਜੀ ਦੇ ਜਾਪ ਕਰਦੀਆਂ, ਕੋਈ ਵਾਹਿਗੁਰੂ ਮੰਤਰਾਂ ਥਾਂ ਨਗਰਾਂ ਵਿੱਚ ਗੁਰਮੁਖ ਪਿਆਰਿਓ ਵਾਹਿਗੁਰੂ ਵਾਹਿਗੁਰੂ ਦੀਆਂ ਧੁਨੀਆਂ ਵੱਜਦੀਆਂ ਪਈਆਂ ਨੇ। ਅੱਜ ਜਾਪ ਕਰਨ ਵਾਲੇ ਵੀ ਬੜੇ ਨੇ। ਤੇ ਹੋਰ ਗੁਰੂ ਕੇ ਸਿੱਖੋ, ਜੇ ਉਹਨਾਂ ਸਾਹਿਬਜ਼ਾਦਿਆਂ ਨੂੰ ਚੰਗੀਆਂ ਸ਼ਰਧਾਂਜਲੀਆਂ ਦੇਣੀਆਂ ਚਾਹੁੰਦੇ ਹੋ ਨਾ, ਤੇ ਫਿਰ ਸੋਗ ਮਨਾਉਣ ਦੀ ਥਾਂ ਤੇ ਆਪਣਾ ਸਿਮਰਨ ਵਧਾਓ, ਨਿਤਨੇਮ ਵਧਾਓ, ਵੱਧ ਤੋਂ ਵੱਧ ਆਪਣਾ ਵੀ ਹੋ ਸਕਦਾ ਓਨਾ ਹੀ ਕਰੋ, ਬਾਣੀ ਵੱਧ ਤੋਂ ਵੱਧ ਪੜ੍ਹੋ ਤੇ ਇਹਨਾਂ ਦਿਨਾਂ ਵਿੱਚ ਆਣ ਕੇ ਉਹਨਾਂ ਪਿਆਰਿਆਂ ਦੀ ਯਾਦ ਨੂੰ ਮਹਿਸੂਸ ਕਰਿਆ ਕਰੋ, ਮਹਿਸੂਸ। ਤੇ ਘਰ ਵਿੱਚ ਆਖਿਆ ਕਰੋ ਵੀ ਬਾਬਾ ਜੀ ਜਿਸ ਤਰ੍ਹਾਂ ਤੁਸੀਂ ਕੁੰਮੇ ਮਾਸ਼ਕੀ ਦੀ ਝੌਂਪੜੀ ਨੂੰ ਆ ਕੇ ਭਾਗ ਲਾਏ ਨਾ, ਤੇ ਕਿਰਪਾ ਕਰਦੇ ਹੋ ਕਿਤੇ ਸਾਡੇ ਹਿਰਦੇ ਅੰਦਰ ਵੀ ਆਣ, ਤੇ ਮਾਤਾ ਜੀ ਸਾਡੇ ਘਰ ਦੇ ਅੰਦਰ ਵੀ ਕਿਤੇ ਆਣ ਕੇ ਆਪ ਚਰਨ ਪਾ ਦਿਓ। ਤੇ ਗੁਰਮੁਖ ਪਿਆਰਿਓ ਜਦੋਂ ਭਾਵਨਾ ਬਣਾਵਾਂਗੇ ਨਾ, ਫਿਰ ਇਹ ਗੁਰਮੁਖ ਪਿਆਰਿਓ ਦਿਨ ਸਾਡੇ ਮਨਾਏ ਸਫਲਾ ਹੋਣਗੇ। ਸੋ ਅੱਜ ਆਪਾਂ ਗੁਰਮੁਖ ਪਿਆਰਿਓ ਭਾਈ ਸ਼ੇਰ ਸਿੰਘ ਜੀ ਦੇ ਸੰਬੰਧ ਵਿੱਚ ਵੀ ਇਕੱਤਰ ਹੋਏ ਆ ਤੇ ਨਾਲ ਸ਼ਹੀਦੀ ਦਿਹਾੜਾ ਵੀ ਮਨਾ ਰਹੇ ਆ। ਆਓ ਉਹਨਾਂ ਯਾਦ ਵਿੱਚ ਇੱਕ ਕਵਿਤਾ ਰੂਪ ਵਿੱਚ ਗੁਰਮੁਖ ਪਿਆਰਿਓ ਇੱਕ ਆਪਾਂ ਗੁਰਮੁਖ ਪਿਆਰੇ ਜੋ ਭਾਈ ਮਨਿੰਦਰ ਸਿੰਘ ਹੋਣਾ ਦੀ ਗੁਰਮੁਖ ਪਿਆਰਿਓ ਲਿਖੀ ਹੋਈ ਕਵਿਤਾ ਹੈ, ਆ ਲੈ ਗੰਗੂ ਪਾਪੀਆ ਲਾਹਣਤਾ ਸੰਭਾਲਵੇ, ਉਹਨਾਂ ਦੀ ਯਾਦ ਵਿੱਚ ਇੱਕ ਕਵਿਤਾ ਸੋ ਗੁਰਮੁਖ ਪਿਆਰੇ ਕਹਿੰਦੇ ਸੀ ਪੜ੍ਹਨੀ ਹੈ। ਆਓ ਇੱਕ ਕਵਿਤਾ ਪੜ੍ਹ ਕੇ ਫਿਰ ਆਪਾਂ ਗੁਰਮੁਖ ਪਿਆਰੇ ਆਸ ਵਿੱਚ ਸ਼ਾਮਲ ਹੋ ਜਾਣਾ ਹੈ। ਆਓ ਸਰਵਣ ਕਰੀਏ।